ਸੰਗਤ ਜੀਓ, ਇਹ ਜੋ ਸਥਾਨ ਹੈ ਜਿੱਥੇ ਬਾਬਾ ਤਰਸੇਮ ਸਿੰਘ ਜੀ ਦਾ ਆਪਾਂ ਸੰਸਕਾਰ ਕੀਤਾ ਸੀ, ਇਸ ਨੂੰ ਮਹਾਂਪੁਰਸ਼ਾਂ ਨੇ, ਸਤਿਕਾਰਯੋਗ ਬਾਬਾ ਬਚਨ ਸਿੰਘ ਜੀ, ਬਾਬਾ ਸੁਰਿੰਦਰ ਸਿੰਘ ਜੀ, ਬਾਬਾ ਰਵਿੰਦਰ ਸਿੰਘ ਜੀ ਨੇ ਇੱਕ ਆਪਣੀ ਸੋਚ ਨੂੰ ਵਿਸ਼ਾਲ ਕਰਦਿਆਂ ਹੋਇਆਂ ਇਸ ਜਗ੍ਹਾ ਦੇ ਉੱਪਰ ਇੱਕ ਹਰਬਲ ਪਾਰਕ ਬਣਾਉਣ ਦਾ ਜੋ ਹੈ ਉਹ ਇੱਕ ਨਿਸ਼ਚਾ ਕੀਤਾ ਹੈ, ਜਿਸ ਦੇ ਵਿੱਚ ਜੜੀ ਬੂਟੀਆਂ ਔਰ ਦਵਾਵਾਂ ਦੀਆਂ ਜਿਹੜੀਆਂ ਉਹ ਬੂਟੇ ਹੋਣਗੇ, ਉਹ ਲਾਏ ਜਾਣਗੇ। ਸੋ ਇਸ ਸਥਾਨ ਨੂੰ ਬਾਬਾ ਤਰਸੇਮ ਸਿੰਘ ਜੀ ਹਰਬਲ ਪਾਰਕ ਦਾ ਨਾਮ ਦਿੱਤਾ ਜਾਵੇਗਾ ਔਰ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਜੋ ਪੇੜ ਬੂਟੇ ਲਾਏ ਜਾਣਗੇ। ਅੱਜ ਸਾਡੀ ਖਾਲਸਾ ਸਮਾਜ ਸੇਵਾ ਸੁਸਾਇਟੀ ਕਾਂਸ਼ੀਪੁਰ ਵਾਲੇ ਵੀਰਾਂ ਨੇ ਇੱਥੇ ਲਿਆ ਕਰਕੇ ਔਰ ਪੰਜ ਬੂਟੇ ਜੋ ਹਨ ਉਹ ਲਾ ਕਰਕੇ ਮਹਾਂਪੁਰਸ਼ਾਂ ਦੇ ਕੋਲੋਂ ਔਰ ਇਹਦੀ ਇਹ ਸ਼ੁਭ ਆਰੰਭਤਾ ਕੀਤੀ ਹੈ। ਸੋ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਆਪ ਜੀ ਨੇ ਸਾਰਿਆਂ ਨੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦਾ ਵੱਧ ਤੋਂ ਵੱਧ ਸਹਿਯੋਗ ਦੇਣਾ, ਤਾਂ ਕਿ ਜੋ ਇਹ ਨਵੀਆਂ-ਨਵੀਆਂ ਇੱਥੇ ਅੱਜ ਇਹ ਚੀਜ਼ਾਂ ਬਣਾ ਰਹੇ ਹਨ, ਉਸ ਦੇ ਵਿੱਚ ਇਹਨਾਂ ਨੂੰ ਸਹਿਯੋਗ ਦੇ ਕਰਕੇ ਔਰ ਗੁਰੂ ਮਹਾਰਾਜ ਦੇ ਅਸੀਸ ਦੇ ਸਦਕਾ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਰਤਨ ਬਾਬਾ ਹਰਬੰਸ ਸਿੰਘ ਜੀ, ਬਾਬਾ ਬਚਨ ਸਿੰਘ ਜੀ ਔਰ ਬਾਬਾ ਸੁਰਿੰਦਰ ਸਿੰਘ ਜੀ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਜੋ ਹੈ ਅਸੀਂ ਨਾਨਕ ਮਾਤਾ ਸਾਹਿਬ ਪਹੁੰਚੇ ਹਾਂ ਔਰ ਇੱਥੇ ਬਾਬਾ ਤਰਸੇਮ ਜੀ ਦੇ ਨਾਂ ਤੇ ਹਰਬਲ ਪਾਰਕ ਦੀ ਸ਼ੁਰੂਆਤ ਕੀਤੀ ਗਈ ਹੈ, ਜਿੱਥੇ ਜੜੀ ਬੂਟੀਆਂ ਔਰ ਹਰਬਲ ਦੇ ਪ੍ਰੋਡਕਟ, ਪੇੜ ਪੌਦੇ ਲਾਏ ਜਾਣਗੇ ਤੇ ਇਹਨੂੰ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਇੱਥੇ ਆਉਣ ਤੇ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।